ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਹੁਣ ਮੁਲਾਜ਼ਮਾਂ ਨੂੰ ਮਿਲੇਗੀ ਵੱਡੀ ਸਫਲਤਾ। ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਸੀ, ਉਹਨਾਂ ਨੂੰ ਰੈਗੂਲਰ ਭਰਤੀ ਕੀਤੇ ਜਾਣ ਤੇ ਪਰਖ ਕਾਲ ਸਮੇਂ ਵੀ ਮੁੱਢਲੀ ਤਨਖਾਹ ਦੀ ਥਾਂ ਪੂਰੀ ਤਨਖਾਹ ਮਿਲੇਗੀ। ਪੰਜਾਬ ਸਰਕਾਰ ਨੇ ਇਸ ਸਬੰਧ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਇਹ ਫੈਸਲਾ ਮੁਲਾਜ਼ਮਾਂ ਦੇ ਵੱਲੋਂ ਲੜੀ ਲੰਬੀ ਕਾਨੂੰਨੀ ਜਿਹੜੀ ਲੜਾਈ ਤੋਂ ਬਾਅਦ ਸਰਕਾਰ ਨੂੰ ਲੈਣਾ ਪਿਆ ਹੈ। ਇਸ ਸਬੰਧ ਦੇ ਵਿੱਚ ਸਿੱਖਿਆ ਵਿਭਾਗ ਦੇ ਸਕੱਤਰ ਅਨੀਤਾ ਮਿੱਤਰਾ ਨੇ ਹੁਕਮ ਜਾਰੀ ਕਰਕੇ ਬੜਾ ਹੀ ਕਲੀਅਰ ਕਰ ਦਿੱਤਾ ਹੈ ਵੀ ਜਿਹੜੇ 5178 ਟੀਚਰ ਨੇ, ਉਹਨਾਂ ਨੂੰ ਹੁਣ ਪਰਖ ਜਿਹੜਾ ਹੈ, ਪਰਖ ਕਾਲ ਸਮੇਂ ਦੌਰਾਨ ਪੂਰੀ ਤਨਖਾਹ ਮਿਲੇਗੀ। ਇਸ ਫੈਸਲੇ ਦੇ ਤਹਿਤ 5178 ਟੀਚਰਾਂ ਨੂੰ ਹੁਣ ਪਰਖ ਕਾਲ ਸਮੇਂ ਦੌਰਾਨ ਪੂਰੀ ਤਨਖਾਹ ਮਿਲੇਗੀ। ਪੰਜਾਬ ਸਰਕਾਰ ਦੇ ਵੱਲੋਂ ਜਾਰੀ ਹੁਕਮ ਦੇ ਵਿੱਚ ਸਪਸ਼ਟ ਕੀਤਾ ਹੈ ਕਿ ਜਿਹੜੀ ਭਰਤੀ ਇਸ਼ਤਿਹਾਰ ਜਿਹੜਾ ਹੈ 9 ਸਤੰਬਰ 2022 ਨੂੰ ਜਾਰੀ ਹੋਇਆ, ਉਸ ਦੇ ਤਹਿਤ ਜਿਹੜੇ ਟੀਚਰ ਭਰਤੀ ਹੋਏ ਨੇ, ਉਹਨਾਂ ਨੂੰ ਇਸ ਫੈਸਲੇ ਦਾ ਲਾਭ ਮਿਲੇਗਾ। ਸਰਕਾਰ ਨੇ ਇਹ ਵੀ ਸਪਸ਼ਟ ਕਰ ਦਿੱਤਾ ਵੀ ਭਾਵੇਂ ਕੋਈ ਵੀ ਪਟੀਸ਼ਨਰਸ ਹੈ ਤੇ ਭਾਵੇਂ ਕੋਈ ਵੀ ਨਾਨ ਪਟੀਸ਼ਨ ਹੈ, ਜਿਨੇ ਵੀ 9 ਸਤੰਬਰ 2022 ਦੀ ਇਸ਼ਤਿਹਾਰ ਰਾਹੀਂ ਭਰਤੀ ਹਾਸਿਲ ਕੀਤੀ ਹੈ, ਉਸ ਨੂੰ ਇਸ ਦਾ ਲਾਭ ਮਿਲੇਗਾ, ਜਿਸ ਦੇ ਤਹਿਤ ਸਮੂਹ 5178 ਟੀਚਰਾਂ ਨੂੰ ਹੁਣ ਪਰਖ ਵੇਲੇ ਵੀ ਜਿਹੜੀਆਂ ਪੂਰੀਆਂ ਤਨਖਾਹਾਂ ਮਿਲਣਗੀਆਂ। ਇਹਨਾਂ ਹੁਕਮਾਂ ਦੇ ਵਿੱਚ ਬੜਾ ਸਪਸ਼ਟ ਕਰ ਦਿੱਤਾ ਹੈ। ਜਿਹੜੇ ਟੀਚਰਾਂ ਨੂੰ 3 ਸਾਲ ਦੀ ਸਰਵਿਸ ਤੋਂ ਬਾਅਦ ਰੈਗੂਲਰ ਕੀਤਾ, ਜਿਨ੍ਹਾਂ ਦਾ 2 ਸਾਲ ਦਾ ਫਰਕ ਸਮਾਂ ਸ਼ੁਰੂ ਜਿਹੜੀ ਡੇਟ ਤੋਂ ਹੋਵੇਗਾ, ਉਸ ਡੇਟ ਤੋਂ ਉਹਨਾਂ ਨੂੰ ਪੂਰੀਆਂ ਤਨਖਾਹਾਂ ਮਿਲਣਗੀਆਂ। ਭਾਵ ਕਿ ਪਰਖ ਕਾਲ ਸਮੇਂ ਪਹਿਲੇ ਫੈਸਲੇ ਮੁਤਾਬਕ ਮੁੱਢਲੀ ਤਨਖਾਹ ਜਾਂ ਡੀਸੀ ਰੇਟ ਨਹੀਂ ਮਿਲੇਗਾ, ਉਹਨਾਂ ਨੂੰ ਪੂਰੀਆਂ ਤਨਖਾਹਾਂ ਦਿੱਤੀਆਂ ਜਾਣਗੀਆਂ। ਸਿੱਖਿਆ ਵਿਭਾਗ ਦੇ ਇਸ ਫੈਸਲੇ ਦਾ ਮੁਲਾਜ਼ਮ ਆਗੂ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਸਵਾਗਤ ਕੀਤਾ ਹੈ, ਪਰ ਨਾਲ ਹੀ ਨਾਲ ਇਹ ਮੰਗ ਵੀ ਕੀਤੀ ਹੈ ਕਿ ਸਮੂਹ ਵਿਭਾਗਾਂ ਦੇ ਵਿੱਚ ਕੰਮ ਕਰਦੀ ਉਹ ਮੁਲਾਜ਼ਮ ਜਿਹੜੇ ਨੇ ਰੈਗੂਲਰ ਜਿਹੜੇ ਭਰਤੀ ਹੋਏ ਸੀ, ਪਰ ਜਿਨ੍ਹਾਂ ਨੂੰ ਪਰ ਜਿਹੜੇ ਕਿ ਸਮੇਂ ਦੇ ਦੌਰਾਨ ਮੁੱਢਲੀ ਤਨਖਾਹ ਜਾਂ ਡੀਸੀ ਰੇਟ ਦੇ ਤਨਖਾਹ ਦਿੱਤੀ ਜਾ ਰਹੀ ਸੀ, ਉਹਨਾਂ ਨੂੰ ਸਾਰਿਆਂ ਨੂੰ ਪਰਖ ਕਾਲ ਸਮੇਂ ਦੇ ਦੌਰਾਨ ਪੂਰੀ ਤਨਖਾਹ ਦੇਣ ਦਾ ਫੈਸਲਾ ਕੀਤਾ ਜਾਵੇ। ਇਸ ਫੈਸਲੇ ਦੇ ਮੁਤਾਬਕ ਮੁਲਾਜ਼ਮਾਂ ਦੇ ਅੰਦਰ ਖੁਸ਼ੀ ਦੀ ਲਹਿਰ ਹੈ, ਕਿਉਂਕਿ ਤਨਖਾਹ ਦੇ ਵਿੱਚ ਜਿਹੜਾ ਭਾਰੀ ਵਾਧਾ ਹੋਵੇਗਾ। ਮੁਲਾਜ਼ਮਾਂ ਦੀ ਲੰਮੇ ਸਮੇਂ ਤੋਂ ਲਟਕ ਰਹੀ ਮੰਗ ਨੂੰ ਪੰਜਾਬ ਸਰਕਾਰ ਨੇ ਕੀਤਾ ਪੂਰਾ। ਇਹ ਫੈਸਲੇ ਦੇ ਮੁਤਾਬਕ ਹੋਰ ਮੁਲਾਜ਼ਮਾਂ ਦੇ ਅੰਦਰ ਵੀ ਆਸ ਦੀ ਕਿਰਨ ਜਾਗੀ ਹੈ, ਕਿਉਂਕਿ ਇਹ ਬਹੁਤ ਹੀ ਵੱਡਾ ਫੈਸਲਾ ਹੈ। ਇਹ ਫੈਸਲੇ ਨੂੰ ਲੈ ਕੇ ਹੋਰ ਜਿਹੜੇ ਮੁਲਾਜ਼ਮ ਹੈ, ਇਸ ਦਾ ਲਾਭ ਲੈ ਸਕਦੇ ਨੇ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲੇ ਕਰਦੀ ਆ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਮੁਲਾਜ਼ਮਾਂ ਨਾਲ ਪਹਿਲਾਂ ਵੀ ਧੱਕਾ ਕਰਦੀਆਂ ਆ ਰਹੀਆਂ ਹਨ। ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਬਣੇ ਰਹਿਣਾ ਚੈਨਲ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਧੰਨਵਾਦ ਜੀ।